ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲ ਕਰਾਂਗੇ ਕਿ ਅਰਜਨ ਦਾਸ ਦਾ ਕਤਲ ਕਿਵੇਂ ਕੀਤਾ ਗਿਆ ਤੇ ਜਿੰਦੇ ਹੋਰਾਂ ਨੇ ਕਿਵੇਂ ਮਾਰਿਆ ਸੀ ਉਹ। ਅੱਜ ਇਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਵੀਡੀਓ ਬਹੁਤ ਕਮਾਲ ਦੀ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਜਿੰਦਾ ਜੀ ਕਹਿੰਦੇ ਨੇ, ਕਹਿੰਦੇ ਵੀ ਜਦੋਂ ਮੈਂ ਉਸ ਦੇ ਦਫ਼ਤਰ ਵਿੱਚ ਵੜਿਆ ਤਾਂ ਬਾਹਰ ਨੌਕਰ ਨੂੰ ਪੁੱਛਿਆ ਸੀ ਕਿ ਸਾਹਿਬ ਤੋਂ ਪਾਸਪੋਰਟ ਫਾਰਮ ਤੇ ਸਾਈਨ ਕਰਵਾਉਣੇ ਨੇ। ਮੈਂ ਅੰਦਰ ਦਫ਼ਤਰ ਵਿੱਚ ਚਲਿਆ ਗਿਆ। ਦੁਸ਼ਟ ਦੇ ਕੋਲ ਦੋ ਤਿੰਨ ਆਦਮੀ ਹੋਰ ਬੈਠੇ ਸਨ ਤੇ ਦੁਸ਼ਟ ਫੋਨ ਤੇ ਗੱਲ ਕਰ ਰਿਹਾ ਸੀ। ਫਿਰ ਉਹ ਫੋਨ ਕਰਕੇ ਉਹਨਾਂ ਨਾਲ ਗੱਲਾਂ ਵਿੱਚ ਲੱਗ ਗਿਆ। ਮੈਂ 2-3 ਮਿੰਟ ਉਹਨਾਂ ਦੇ ਕੋਲ ਖੜਾ ਰਿਹਾ, ਫਿਰ ਮੈਂ ਚੁੱਪ ਕਰਕੇ ਬਾਹਰ ਆ ਗਿਆ। ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ। ਇਸ ਦੁਸ਼ਟ ਨੇ 1984 ਵਿੱਚ ਬਹੁਤ ਸਾਰੇ ਸਿੱਖਾਂ ਨੂੰ ਮਰਵਾਇਆ ਸੀ ਤੇ ਗੁਰਦੁਆਰਾ ਸਾਹਿਬਾਨ ਜੀ ਨੂੰ ਅੱਗ ਲਗਵਾਈ ਸੀ। ਸਿੱਖਾਂ ਉੱਤੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਸੀ। ਮੈਂ ਇੱਕ ਹੋਰ ਸਾਥੀ ਤੇ ਹੀਰਾ ਵੀਰ, ਅਸੀਂ ਦੁਸ਼ਟ ਨੂੰ ਸੋਧਣ ਲਈ ਸਕੂਟਰ ਤੇ ਆਪਣੇ ਕਿਰਾਏ ਦੇ ਮਕਾਨ ਵਿੱਚੋਂ ਦੋ ਜਣੇ ਸਕੂਟਰ ਤੇ, ਤੀਜਾ ਵੀਰ 3 ਵੀਲਰ ਤੇ, ਅਸੀਂ ਦੁਸ਼ਟ ਦੇ ਦਫ਼ਤਰ ਤੋਂ ਥੋੜੀ ਦੂਰ ਜਾ ਕੇ ਸਕੂਟਰ ਦੇ ਨੰਬਰ ਤੇ ਸਟਿੱਕਰ ਲਾ ਦਿੱਤੇ ਤੇ ਸਟੇਨ ਗਨ ਨੂੰ ਮੈਗਜ਼ੀਨ ਲਾ ਕੇ ਤੀਜੇ ਵੀਰ ਨੇ ਇੱਕ ਲੈਦਰ ਦੇ ਝੋਲੇ ਵਿੱਚ ਪਾ ਲਿਆ। ਮੇਰੇ ਕੋਲ 55 ਬੋਰ ਦਾ ਰਿਵਾਲਵਰ ਸੀ ਤੇ ਹੀਰੇ ਵੀਰ ਕੋਲ ਵੀ 38 ਬੋਰ ਦਾ ਰਿਵਾਲਵਰ ਸੀ। ਅਸੀਂ ਸਵੇਰੇ 9 ਵਜੇ ਹੀ ਉਸ ਦੇ ਦਫ਼ਤਰ ਕੋਲ ਪਹੁੰਚ ਗਏ। ਉੱਥੇ ਜਾ ਕੇ ਉਸ ਦੀ ਉਡੀਕ ਕਰਦੇ ਰਹੇ। ਉਹ ਤਕਰੀਬਨ 10 ਵਜੇ ਆਇਆ। ਉਸ ਦੇ ਦਫ਼ਤਰ ਕੋਲ ਬਹੁਤ ਸਾਰੀ ਪਬਲਿਕ ਸੀ ਤੇ ਬਹੁਤ ਵੱਡੀ ਮਾਰਕੀਟ ਸੀ ਉੱਥੇ। ਅਸੀਂ ਤਿੰਨੇ ਜਣੇ ਉਸ ਦੇ ਦਫ਼ਤਰ ਵੱਲ ਤੁਰ ਪਏ। ਮੈਂ ਹੌਲੀ-ਹੌਲੀ ਸਕੂਟਰ ਤੇ ਤੁਰ ਪਿਆ। ਮੈਂ ਉਸ ਸਮੇਂ ਦਸਤਾਰ ਸਜਾਈ ਹੋਈ ਸੀ ਤੇ ਬਾਕੀ ਦੋਵੇਂ ਵੀਰ ਕਲੀਨ ਸ਼ੇਵ ਸਨ। ਅਸੀਂ ਜਦੋਂ ਉਸ ਦੇ ਦਫ਼ਤਰ ਵੱਲ ਜਾ ਰਹੇ ਸੀ ਤਾਂ ਉੱਥੇ ਖਲੋਤੀ ਸਾਰੀ ਪਬਲਿਕ ਸਾਡੇ ਵੱਲ ਹੀ ਵੇਖ ਰਹੀ ਸੀ ਤੇ ਉਹਨਾਂ ਨੂੰ ਸਾਡੇ ਤੇ ਸ਼ੱਕ ਹੋ ਗਿਆ। ਫਿਰ ਤੀਜੇ ਵੀਰ ਨੇ ਝੋਲੇ ਵਿੱਚੋਂ ਗੰਨ ਕੱਢ ਲਈ। ਐਨੇ ਸਮੇਂ ਵਿੱਚ ਹੀਰੇ ਵੀਰ ਨੇ ਗਾਰਡ ਦੇ ਕੰਨ ਤੇ ਰਿਵਾਲਵਰ ਨਾਲ ਗੋਲੀ ਮਾਰੀ। ਨਿਸ਼ਾਨਾ ਲੱਗਣ ਤੋਂ ਪਹਿਲਾਂ ਹੀ ਉਹ ਭੱਜ ਪਿਆ। ਦੂਜੇ ਗਾਰਡ ਨੇ ਵੀ ਝੱਟ ਪਿਸਤੌਲ ਕੱਢ ਲਏ ਤੇ ਐਨ ਇਸੇ ਸਮੇਂ ਤੀਜੇ ਵੀਰ ਨੇ ਸਟੇਨ ਗਨ ਕੱਢ ਕੇ ਜੋ ਦੂਜੇ ਗਾਰਡਾਂ ਨੇ ਪਿਸਤੌਲ ਕੱਢ ਲਏ ਸਨ ਉਹਨਾਂ ਤੇ ਫਾਇਰਿੰਗ ਕਰ ਦਿੱਤੀ ਤੇ ਇਸ ਕਰਕੇ ਸਾਡਾ ਵੀ ਬਚਾਅ ਹੋ ਗਿਆ। ਫੇਰ ਤੀਜੇ ਵੀਰ ਤੇ ਹੀਰੇ ਵੀਰ ਨੇ ਰਿਵਾਲਵਰ ਦੀਆਂ ਸਾਰੀਆਂ ਗੋਲੀਆਂ ਦੁਸ਼ਟ ਦੇ ਸੀਨੇ ਤੇ ਚਲਾ ਦਿੱਤੀਆਂ। ਮੈਂ ਵੀ ਇਹਨਾਂ ਦੇ ਨਾਲ ਉਸ ਦਫ਼ਤਰ ਵਿੱਚ ਗਿਆ। ਮੈਂ ਤੇ ਹੀਰੇ ਵੀਰ ਨੇ ਰਿਵਾਲਵਰ ਹੱਥ ਵਿੱਚ ਫੜੇ ਸਨ ਤੇ ਅਸੀਂ ਦੁਸ਼ਟ ਨੂੰ ਚੰਗੀ ਤਰ੍ਹਾਂ ਪੈਰ ਨਾਲ ਹਿਲਾ ਕੇ ਵੇਖਿਆ ਕਿ ਉਹ ਮਰ ਗਿਆ ਹੈ ਕਿ ਨਹੀਂ। ਉਹ ਉਸ ਸਮੇਂ ਹੀ ਮਰ ਗਿਆ ਸੀ। ਹੀਰੇ ਵੀਰ ਦਾ ਰਿਵਾਲਵਰ ਖਾਲੀ ਹੋ ਗਿਆ ਸੀ। ਮੈਂ ਉਸ ਨੂੰ ਆਪਣਾ ਰਿਵਾਲਵਰ ਦੇ ਦਿੱਤਾ ਤੇ ਆਪ ਜੋ ਮੈਂ ਗਾਰਡ ਮਾਰਿਆ ਪਿਆ ਸੀ ਉੱਥੇ ਉਹਦੇ ਹੱਥ ਵਿੱਚੋਂ ਉਸ ਦਾ ਪਿਸਟਲ ਫੜ ਕੇ ਆਪਣੇ ਕੋਲ ਰੱਖ ਲਿਆ। ਫੇਰ ਅਸੀਂ ਉਸ ਦੇ ਦਫ਼ਤਰੋਂ ਬਾਹਰ ਨਿਕਲੇ ਤਾਂ ਇੱਕ ਨਾਲ ਵਾਲੀ ਚਾਹ ਦੀ ਦੁਕਾਨ ਤੋਂ ਇੱਕ ਬੁੜਾ ਤੀਜੇ ਵੀਰ ਦੇ ਕੁਰਸੀ ਮਾਰਨ ਲਈ ਵਧਿਆ। ਉਸ ਸਮੇਂ ਉਸ ਦੀ ਗਨ ਦਾ ਮੈਗਜ਼ੀਨ ਖਤਮ ਹੋ ਗਿਆ ਸੀ ਤੇ ਵੀਰ ਦੂਜਾ ਮੈਗਜ਼ੀਨ ਚਾੜ ਰਿਹਾ ਸੀ। ਫੇਰ ਅਸੀਂ ਬੁੜੇ ਮਗਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਪਰ ਉਹ ਪਿੱਛੇ ਨੂੰ ਭੱਜ ਗਿਆ। ਤੀਜੇ ਵੀਰ ਦੀ ਗਨ ਦਾ ਮੈਗਜ਼ੀਨ ਖਾਲੀ ਹੋਣ ਕਰਕੇ ਉਹ ਬਚ ਗਿਆ। ਅਸੀਂ ਵੀ ਥੋੜੀ ਦੂਰ ਸੀ। ਮਾਰਕੀਟ ਵਿੱਚੋਂ ਪਬਲਿਕ ਸਾਰੀ ਦੂਰ ਭੱਜ ਗਈ ਸੀ ਤੇ ਦੂਰੋਂ ਸਾਰਾ ਐਕਸ਼ਨ ਦਾ ਨਜ਼ਾਰਾ ਵੇਖ ਰਹੀ ਸੀ। ਫੇਰ ਅਸੀਂ ਉੱਥੇ ਨਾਅਰੇ ਲਾਏ ਤੇ ਭਿੰਡਰਾਂ ਵਾਲੇ ਸੰਤਾਂ ਦੇ ਨਾਅਰੇ ਲਾਏ ਗਏ ਤੇ ਲੋਕਾਂ ਨੂੰ ਦੱਸਿਆ ਕਿ ਅਸੀਂ ਇਸ ਦੁਸ਼ਟ ਨੂੰ ਕਿਉਂ ਮਾਰਿਆ।
ਉੱਥੇ ਜੋ ਮੇਨ ਸੜਕ ਸੀ ਉਸ ਦੇ ਪੁਲ ਤੇ ਗੋਲੀ ਚੱਲਣ ਕਰਕੇ ਤੇ ਲੋਕ ਇਕੱਠੇ ਹੋਣ ਕਰਕੇ ਕਾਰਾਂ ਤੇ ਸਕੂਟਰ ਖੜ੍ਹੇ ਕਰਕੇ ਲੋਕਾਂ ਨੇ ਸਾਰਾ ਐਕਸ਼ਨ ਵੇਖਿਆ। ਫਿਰ ਅਸੀਂ ਸਕੂਟਰ ਤੇ ਚੜ੍ਹ ਕੇ ਚਲੇ ਗਏ। ਇੱਕ ਦੁੱਧ ਵਾਲਾ ਸਾਈਕਲ ਤੇ ਜਾ ਰਿਹਾ ਸੀ, ਸਾਡੇ ਵੱਲ ਬੜੀ ਧਿਆਨ ਨਾਲ ਵੇਖ ਰਿਹਾ ਸੀ। ਮੈਂ ਵੈਸੇ ਹੀ ਹੀਰੇ ਵੀਰ ਨੂੰ ਕਿਹਾ ਵੀ ਮਾਰ ਇਹਦੇ ਗੋਲੀ। ਮੇਰੇ ਕਹਿਣ ਦਾ ਮਤਲਬ ਸੀ ਕਿ ਉਹ ਸਾਡੇ ਸਕੂਟਰ ਬਾਰੇ ਤੇ ਸਾਡੇ ਬਾਰੇ ਪੂਰੀ ਜਾਣਕਾਰੀ ਪੁਲਿਸ ਨੂੰ ਨਾ ਦੇ ਦੇਵੇ। ਮੈਂ ਹੀਰੇ ਵੀਰ ਨੂੰ ਸਿਰਫ ਉਸ ਨੂੰ ਡਰਾਉਣ ਲਈ ਕਿਹਾ ਸੀ, ਪਰ ਹੀਰੇ ਵੀਰ ਨੇ ਤਾਂ ਗੋਲੀ ਚਲਾ ਦਿੱਤੀ, ਪਰ ਉਸ ਦੇ ਲੱਗੀ ਨਹੀਂ ਹੈਗੀ। ਫੇਰ ਵੀ ਉਹ ਸਾਈਕਲ ਤੋਂ ਘਬਰਾ ਕੇ ਹੇਠਾਂ ਡਿੱਗ ਪਿਆ। ਸਾਨੂੰ ਤੁਰਦਿਆਂ ਵੇਖ ਕੇ ਕਾਰਾਂ ਸਕੂਟਰਾਂ ਵਾਲੇ ਵੀ ਤੁਰ ਪਏ, ਕਿਉਂਕਿ ਅਸੀਂ ਵੀ ਪੁਲ ਨੂੰ ਚੜ੍ਹ ਰਹੇ ਸੀ। ਫੇਰ ਅਸੀਂ ਅੱਧਾ ਕਿਲੋਮੀਟਰ ਤੋਂ ਆਪਣੇ ਟਿਕਾਣੇ ਨੂੰ ਜਾਣ ਲਈ ਸਕੂਟਰ ਮੋੜਨਾ ਸੀ, ਪਰ ਉਸ ਚੌਰਾਹੇ ਤੇ ਲਾਲ ਲਾਈਟ ਹੋਣ ਕਰਕੇ ਤੇ ਪੁਲਿਸ ਦੀ ਜੀਪ ਹੋਣ ਕਰਕੇ ਅਸੀਂ ਉਸ ਸਾਈਡ ਨੂੰ ਨਾ ਮੋੜ ਸਕੇ। ਸਾਡਾ ਉਸ ਚੌਂਕ ਵਿੱਚ ਹਰੀ ਲਾਈਟ ਦੇ ਇੰਤਜ਼ਾਰ ਵਿੱਚ ਖੜ੍ਹਨਾ ਠੀਕ ਨਹੀਂ ਸੀਗਾ, ਕਿਉਂਕਿ ਜੋ ਕਾਰਾਂ ਸਕੂਟਰ ਵਾਲੇ ਪੁਲ ਤੇ ਸਾਡਾ ਐਕਸ਼ਨ ਵੇਖ ਰਹੇ ਸੀ ਉਹ ਵੀ ਪੁਲ ਤੇ ਖੜ੍ਹੇ ਸਨ। ਇਸ ਕਰਕੇ ਅਸੀਂ ਜਿੱਧਰ ਜਾਣਾ ਸੀ ਉੱਧਰ ਨਾ ਜਾ ਸਕੇ ਤੇ ਅਸੀਂ ਦੂਜੀ ਸੜਕ ਨੂੰ ਸਕੂਟਰ ਮੋੜ ਲਿਆ। ਅਸੀਂ ਅਜੇ ਅੱਧਾ ਕਿਲੋਮੀਟਰ ਵੀ ਗਏ ਨਹੀਂ ਸੀ ਕਿ ਅੱਗੇ ਰਾਜੀਵ ਗਾਂਧੀ ਦਾ ਘਰ ਆ ਗਿਆ। ਜਦੋਂ ਮੈਂ ਵੇਖਿਆ ਕਿ ਇਹ ਤਾਂ ਰਾਜੀਵ ਦੇ ਘਰ ਕੋਲ ਆ ਗਏ ਆ, ਤਾਂ ਫਿਰ ਮੈਂ ਇੱਕ ਹੋਰ ਸੜਕ ਨੂੰ ਸਕੂਟਰ ਪਾ ਲਿਆ ਤੇ ਤੀਜੇ ਵੀਰ ਨੂੰ ਸਕੂਟਰ ਤੋਂ ਉਤਾਰ ਦਿੱਤਾ, ਉਹ ਬੱਸ ਤੇ ਚੜ੍ਹ ਗਿਆ। ਮੈਨੂੰ ਦਿੱਲੀ ਦੀਆਂ ਸੜਕਾਂ ਬਾਰੇ ਕਾਫੀ ਪਤਾ ਹੋਣ ਕਰਕੇ ਅਸੀਂ ਬਚ ਗਏ, ਨਹੀਂ ਤਾਂ ਅਸੀਂ ਉੱਥੇ ਹੀ ਘੁੰਮਦੇ ਰਹਿਣਾ ਸੀ। ਫਿਰ ਅਸੀਂ ਅੱਗੇ ਆ ਰਹੇ ਸੀ ਤਾਂ ਬਹੁਤ ਵੱਡਾ ਪੁਲਿਸ ਦਾ ਨਾਕਾ ਲੱਗਾ ਸੀ। ਅਸੀਂ ਮਿਨਿਸਟਰਾਂ ਦੀਆਂ ਕੋਠੀਆਂ ਦੇ ਵਿੱਚੋਂ ਦੀ ਆ ਰਹੇ ਸੀ, ਉਹਨਾਂ ਦੀਆਂ ਕੋਠੀਆਂ ਅੱਗੇ ਵੀ ਗਾਰਡ ਖੜ੍ਹੇ ਸਨ। ਮੈਂ ਪੁਲਿਸ ਦਾ ਨਾਕਾ ਵੇਖ ਕੇ ਹੀਰੇ ਵੀਰ ਨੂੰ ਕਿਹਾ ਵੀ ਤਕੜਾ ਹੋ ਜਾ, ਸ਼ਾਇਦ ਗੋਲੀ ਚੱਲ ਜਾਵੇ। ਅੱਗੋਂ ਮੈਨੂੰ ਹੀਰੇ ਵੀਰ ਨੇ ਬੇਪਰਵਾਹੀ 'ਚ ਕਿਹਾ ਵੀ ਪਰਵਾਹ ਨਾ ਕਰ, ਵੱਟ ਕੱਢ ਦਿਆਂਗੇ। ਅਸੀਂ ਇਸ ਤਰ੍ਹਾਂ ਇੱਕ ਦੂਜੇ ਨੂੰ ਪੂਰੀ ਤਰ੍ਹਾਂ ਹੌਸਲਾ ਦਿੰਦੇ ਸੀ ਜਦੋਂ ਵੀ ਕਦੇ ਇੱਕਦਮ ਮੁਸੀਬਤ ਬਣ ਜਾਵੇ, ਪਰ ਵਾਹਿਗੁਰੂ ਨੇ ਰੱਖ ਲਿਆ, ਪੁਲਿਸ ਨੇ ਸਾਨੂੰ ਰੁਕਣ ਲਈ ਹੱਥ ਹੀ ਨਹੀਂ ਦਿੱਤਾ। ਫਿਰ ਅਸੀਂ ਛੋਟੀਆਂ ਗਲੀਆਂ ਵਿੱਚ ਸਕੂਟਰ ਪਾ ਕੇ ਆਪਣੇ ਟਿਕਾਣੇ ਤੇ ਪਹੁੰਚੇ। ਕੋਈ ਸਕੂਟਰ ਦਾ ਨੰਬਰ ਤੇ ਰੰਗ ਵੀ ਨੋਟ ਨਹੀਂ ਕਰ ਸਕਿਆ। ਇਸੇ ਤਰ੍ਹਾਂ ਇੱਕ ਵਾਰ ਮੈਂ ਅਜਮੇਰ ਸਿੰਘ ਪ੍ਰਧਾਨ amritsar ਦੇ ਕੋਲ ਹਥਿਆਰ ਰੱਖ ਕੇ ਆਇਆ ਸੀ। ਉਸਨੇ ਉਹਨਾਂ ਨਾਲ ਗੁਰਮੀਤ ਸਿੰਘ ਟੋਨੀ ਤੇ ਹਰਜਿੰਦਰ ਸਿੰਘ ਕਾਲੀ ਲੁਧਿਆਣਾ ਨੂੰ ਨਾਲ ਲੈ ਕੇ ਇੱਕ ਬੈਂਕ ਵਿੱਚ ਡਾਕਾ ਮਾਰ ਦਿੱਤਾ। ਬੈਂਕ ਦੇ ਵਿੱਚ ਜਾਂਦਿਆਂ ਹੀ ਬਿਨਾਂ ਵਜ੍ਹਾ ਗੋਲੀ ਚਲਾ ਦਿੱਤੀ ਤੇ ਕਾਫੀ ਸਮਾਂ ਲੱਗਾ ਕਿ ਲੋਕਾਂ ਦੇ ਇਕੱਠੇ ਹੋਣ ਦੇ ਬਾਵਜੂਦ ਵੀ ਬੈਂਕ ਵਿੱਚੋਂ ਪੈਸੇ ਲੈ ਕੇ ਨਹੀਂ ਆ ਸਕੇ ਉਹ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮੈਂ ਪ੍ਰਧਾਨ ਨੂੰ ਕਿਹਾ ਵੀ ਤੁਸੀਂ ਗੋਲੀ ਕਿਉਂ ਚਲਾਈ? ਕਹਿੰਦਾ ਦਹਿਸ਼ਤ ਪਾਉਣ ਲਈ ਚਲਾਈ ਸੀ। ਮੈਂ ਉਸ ਨੂੰ ਕਿਹਾ ਕਿ ਅੱਗੇ ਤੋਂ ਇਸ ਤਰ੍ਹਾਂ ਕਦੇ ਵੀ ਗੋਲੀ ਨਹੀਂ ਚਲਾਉਣੀ, ਤੁਸੀਂ ਫੜੇ ਜਾ ਸਕਦੇ ਸੀ ਕਿਉਂਕਿ ਲੋਕ ਗੋਲੀ ਚੱਲਣ ਕਰਕੇ ਇਕੱਠੇ ਹੋ ਗਏ ਸਨ। ਉਹ ਕਹਿੰਦਾ ਕਿ ਅੱਗੇ ਤੋਂ ਗੋਲੀ ਨਹੀਂ ਚਲਾਵਾਂਗੇ। ਪ੍ਰਧਾਨ ਨੇ ਵੈਸੇ ਤਾਂ BA ਕੀਤੀ ਹੋਈ ਸੀ, ਪਰ ਉਹ ਬਹੁਤ ਹੀ ਸਿੱਧਾ ਆਦਮੀ ਸੀ ਤੇ ਬੋਲਦਾ ਵੀ ਥੋੜ੍ਹਾ ਜਿਹਾ ਥੱਥਾ ਸੀ। ਕਾਫੀ ਜਵਾਨ ਵੀ ਸੀ ਤੇ ਇੱਕ ਵਾਰ ਵੇਖਣ ਤੇ ਕਦੇ ਵੀ ਨਹੀਂ ਸੀ ਭੁੱਲ ਸਕਦਾ। ਗੁਰਮੀਤ ਸਿੰਘ ਟੋਨੀ ਜਲੰਧਰ ਜ਼ਿਲ੍ਹੇ ਦਾ ਸੀ। ਇਹ ਪਹਿਲਾਂ ਬੱਬਰ khalsa ਵਿੱਚ ਸੀ ਤੇ ਮੈਨੂੰ ਇਸ ਨਾਲ ਬਾਠ ਨੇ ਮਿਲਾਇਆ ਸੀ। ਇਹ ਬਹੁਤ ਚੜ੍ਹਦੀ ਕਲਾ ਵਾਲਾ ਸੀ, ਇਸ ਨੂੰ ਜਿੱਥੇ ਮਰਜ਼ੀ ਭੇਜ ਦਿਓ। ਵੈਸੇ ਵੀ ਬਹੁਤ ਚਲਾਕ ਤੇ ਚੁਸਤ ਸੀ। ਇਹ ਕਲੀਨ ਸ਼ੇਵ ਸੀ ਤੇ 5 ਫੁੱਟ 7 ਇੰਚ ਦੇ ਕਰੀਬ ਸੀ ਤੇ ਆਪਣੇ ਆਪ ਨੂੰ ਆਰ ਕੇ ਗੁਪਤਾ ਦੱਸਦਾ ਸੀ ਤੇ ਆਇਡੈਂਟੀ ਕਾਰਡ ਵੀ ਬਣਾਇਆ ਸੀ। ਇੱਕ ਵਾਰ ਪ੍ਰਧਾਨ ਤੇ ਗੁਪਤਾ ਤੇ ਕਾਲੀ ਇੱਕ ਲੁਧਿਆਣੇ ਫੌਜੀ ਛਾਉਣੀ ਦੇ ਗੇਟ ਵਾਲੇ ਫੌਜੀ ਦੀ ਸਟੇਨ ਗਨ ਖੋਹਣ ਲਈ ਗਏ, ਕਿਉਂਕਿ ਉਸ ਸਮੇਂ ਸਿੰਘਾਂ ਕੋਲ ਹਥਿਆਰ ਬੜੇ ਥੋੜ੍ਹੇ ਹੁੰਦੇ ਸਨ।
ਇਹ ਤੇ ਪ੍ਰਧਾਨ ਦੋਵੇਂ ਜਣੇ ਸਵੇਰੇ ਸਵਖਤੇ ਗਾਰਡ ਕੋਲ ਗਏ ਤੇ ਕਾਲੀ ਸਕੂਟਰ ਤੇ ਖੜਾ ਰਿਹਾ। ਇਹ ਜਾਂਦਿਆਂ ਹੀ ਫੌਜੀ ਦੀ ਸਟੇਨ ਗਨ ਖੋਹਣ ਲੱਗ ਪਏ। ਉਹ ਫੌਜੀ ਨੇ ਗੁਪਤੇ ਨੂੰ ਜੱਫਾ ਮਾਰ ਲਿਆ ਤੇ ਦੂਸਰੇ ਫੌਜੀਆਂ ਨੇ ਸੀਟੀ ਮਾਰ ਦਿੱਤੀ। ਸਟੇਨ ਗਨ ਫੌਜੀ ਦੀ ਬੈਲਟ ਨਾਲ ਸੰਗਲੀ ਨਾਲ ਬੱਧੀ ਸੀ ਤੇ ਇਹ ਤਿੰਨੇ ਕਾਫੀ ਝੜਪ ਤੋਂ ਬਾਅਦ ਫੌਜੀ ਦੇ ਗੋਲੀਆਂ ਮਾਰ ਕੇ ਆਪਦੀ ਜਾਨ ਬਚਾ ਕੇ ਉੱਥੋਂ ਨਿਕਲੇ ਤੇ ਸਟੇਨ ਗਨ ਨਹੀਂ ਲਿਆ ਸਕੇ। ਗੁਰਮੀਤ ਸਿੰਘ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ ਤੇ ਉਹ ਮੈਨੂੰ ਹਮੇਸ਼ਾ ਕਹਿੰਦਾ ਰਹਿੰਦਾ ਸੀ ਵੀ ਤੂੰ ਮੇਰੇ ਕੋਲ ਕਦੇ-ਕਦੇ ਰਾਤ ਨੂੰ ਰਿਹਾ ਕਰ। ਮੈਂ ਕਈ ਵਾਰ ਬਾਵੇ ਮੰਜੂ ਹੋਰਾਂ ਕੋਲੋਂ ਰਾਤ ਨੂੰ ਗੁਰਮੀਤ ਸਿੰਘ ਉਰਫ ਗੁਪਤਾ ਕੋਲ ਜਾ ਕੇ ਸੌਂਦਾ ਤੇ ਉਹ ਬੜਾ ਖੁਸ਼ ਹੁੰਦਾ ਤੇ ਮੇਰੇ ਲਈ ਬਾਹਰੋਂ ਕੁਝ ਨਾ ਕੁਝ ਖਾਣ ਲਈ ਲੈ ਕੇ ਆਉਂਦਾ। ਮੈਨੂੰ ਬੜਾ ਹੀ ਪਿਆਰਾ ਲੱਗਦਾ। ਉਸ ਤੇ ਕੋਈ ਵੀ ਸ਼ੱਕ ਨਹੀਂ ਕਰ ਸਕਦਾ ਸੀ। ਨਾਲੇ ਉਸ ਨੇ ਤੇ ਪ੍ਰਧਾਨ ਨੇ ਸਪੇਅਰ ਪਾਰਟਸ ਦਾ ਕੰਮ ਕੋਲ ਰੱਖਿਆ ਹੋਇਆ ਸੀ ਤੇ ਉਸ ਬਾਰੇ ਪੂਰੀ ਜਾਣਕਾਰੀ ਵੀ ਲਈ ਸੀ, ਕਿਉਂਕਿ ਪ੍ਰਧਾਨ ਦੀ amritsar ਸਪੇਅਰ ਪਾਰਟਸ ਦੀ ਦੁਕਾਨ ਸੀ ਪਹਿਲਾਂ। ਉਸ ਨੇ ਗੁਪਤੇ ਨੂੰ ਵੀ ਪੂਰੀ ਜਾਣਕਾਰੀ ਸਪੇਅਰ ਪਾਰਟਸ ਬਾਰੇ ਦੇ ਦਿੱਤੀ। ਘਰ ਵਾਲੇ ਵੀ ਉਹਨਾਂ ਦੀ ਬੜੀ ਇੱਜ਼ਤ ਕਰਦੇ ਤੇ ਉਹਨਾਂ ਨਾਲ ਹੱਸਦੇ ਖੇਡਦੇ ਰਹਿੰਦੇ। ਫਿਰ ਮੈਂ ਤੇ ਚਰਨਜੀਤ ਸਿੰਘ ਹੁਸ਼ਿਆਰਪੁਰ ਗਏ। ਉੱਥੇ ਸਾਨੂੰ ਕਿਸੇ singh ਨੇ ਆਈਜੀ ਕਟੌਜ ਬਾਰੇ ਦੱਸਿਆ। ਆਈਜੀ ਕਟੌਜ ਨੇ ਧਰਮਯੁੱਧ ਮੋਰਚੇ ਦੌਰਾਨ ਜਦੋਂ ਸਿੰਘਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸਨ ਤਾਂ ਇਸ ਆਈਜੀ ਨੇ ਸਿੰਘਾਂ ਤੇ ਜੇਲ੍ਹਾਂ ਵਿੱਚ ਬਹੁਤ ਹੀ ਤਸ਼ੱਦਦ ਕਰਵਾਇਆ ਸੀ। ਸਿੱਖਾਂ ਦਾ ਬੜਾ ਕੱਟੜ ਵਿਰੋਧੀ ਸੀ ਇਹ। ਇਸੇ ਕਟੌਜ ਨੇ ਇੱਕ ਵਾਰ ਲਾਲਾ ਜਗਤ ਨਾਰਾਇਣ ਦੇ ਕੇਸ ਵਿੱਚ 20 ਸਾਲ ਦੀ ਸਜ਼ਾ ਭੁਗਤ ਰਹੇ ਭਾਈ ਨਛੱਤਰ ਸਿੰਘ ਨੂੰ ਜੇਲ੍ਹ ਵਿੱਚ ਮਰਵਾਉਣ ਦੀ ਸਾਜ਼ਿਸ਼ ਵੀ ਕੀਤੀ ਸੀ, ਜੋ ਕਾਮਯਾਬ ਨਹੀਂ ਹੋ ਸਕੀ। ਇਹ ਸਿੱਖਾਂ ਦੇ ਕਾਫੀ ਵਿਰੁੱਧ ਵੀ ਬੋਲਦਾ ਸੀ। ਇਸ ਕਰਕੇ ਅਸੀਂ ਉਸ ਨੂੰ ਸੋਧਣ ਲਈ ਉਸ ਦਾ ਸਾਰਾ ਐਡਰੈਸ ਉਸ singh ਤੋਂ ਲੈ ਲਿਆ। ਫਿਰ ਮੈਂ ਤੇ ਚਰਨਜੀਤ ਸਿੰਘ ਚੰਡੀਗੜ੍ਹ ਚਲੇ ਗਏ ਤੇ ਅਸੀਂ ਉਸ ਦਾ ਦਫ਼ਤਰ ਤੇ ਘਰ ਵੇਖਿਆ। ਅਸੀਂ ਕਾਫੀ ਦਿਨ ਉਸ ਦੇ ਘਰ ਦੇ ਦਫ਼ਤਰ ਦੀ ਰੈਕੀ ਕਰਦੇ ਰਹੇ ਤੇ ਆਈਜੀ ਨੂੰ ਵੇਖਦੇ ਰਹੇ। ਅਸੀਂ ਉਸ ਦੇ ਦਫ਼ਤਰ ਵਿੱਚ ਗਏ, ਪਰ ਉਹ ਉਸ ਸਮੇਂ ਦਫ਼ਤਰ ਵਿੱਚ ਨਹੀਂ ਸੀਗਾ। ਚਰਨਜੀਤ ਸਿੰਘ ਨੇ ਮੈਨੂੰ ਆਖਿਆ ਵੀ ਮੇਰੇ ਨਾਲ ਪਹਿਲੇ ਦੀ ਤਰ੍ਹਾਂ ਗੱਦਾਰੀ ਨਹੀਂ ਕਰਨੀ, ਇਸ ਨੂੰ ਸੋਧਣ ਲਈ ਮੈਨੂੰ ਜ਼ਰੂਰ ਨਾਲ ਲੈ ਕੇ ਜਾਣਾ। ਸਾਨੂੰ ਚਰਨਜੀਤ ਸਿੰਘ ਇਸ ਲਈ ਗੱਦਾਰੀ ਨਾ ਕਰਨੀ ਕਹਿੰਦਾ ਸੀ ਕਿਉਂਕਿ ਅਸੀਂ ਉਸ ਨੂੰ ਕਈਆਂ ਐਕਸ਼ਨਾਂ ਵਿੱਚ ਲਿਜਾਣ ਲਈ ਕਹਿੰਦੇ, ਪਰ ਕੁਝ ਕਾਰਨਾਂ ਕਰਕੇ ਉਹ ਉਹਨਾਂ ਐਕਸ਼ਨਾਂ ਤੋਂ ਵਾਂਝਾ ਰਹਿ ਗਿਆ। ਚਰਨਜੀਤ ਸਿੰਘ ਨੇ ਵੀ ਕਟੌਜ ਤੇ ਬਹੁਤ ਸਮਾਂ ਰੈਕੀ ਕੀਤੀ। ਕਟੌਜ ਦਾ ਘਰ ਤੇ ਦਫ਼ਤਰ 35 ਸੈਕਟਰ ਵਿੱਚ ਸੀ। ਚੰਡੀਗੜ੍ਹ ਵਿੱਚ ਸੀਆਰਪੀ ਤੇ ਪੁਲਿਸ ਦੀ ਬਹੁਤ ਗਸ਼ਤ ਸੀ ਤੇ ਸਕੂਟਰ ਤੇ ਡਬਲ ਸਵਾਰੀ ਕਰਨੀ ਵੀ ਬੰਦ ਸੀ। ਪੁਲਿਸ ਦੀ ਗਸ਼ਤ ਜ਼ਿਆਦਾ ਹੋਣ ਕਰਕੇ ਕੰਮ ਕਰਨਾ ਮੁਸ਼ਕਲ ਸੀ। ਫਿਰ ਅਸੀਂ ਆਪਣਾ ਸਕੂਟਰ ਜੋ ਲੁਧਿਆਣੇ ਸੀ, ਗੁਰਮੀਤ ਸਿੰਘ ਟੋਨੀ ਰਾਹੀਂ ਚੰਡੀਗੜ੍ਹ ਪਹੁੰਚਾਇਆ ਤੇ ਉੱਥੇ ਬੱਸ ਸਟੈਂਡ ਤੇ ਰੱਖਿਆ। ਅਸੀਂ ਇੱਕ singh ਦੇ ਘਰ ਰਹਿੰਦੇ ਰਹੇ। ਮੈਂ, ਬਿੱਟੂ ਤੇ ਭਲਵਾਨ ਕਟੌਜ ਨੂੰ ਸੋਧਣ ਲਈ ਜਾਂਦੇ ਰਹੇ। ਕਟੌਜ ਨੂੰ ਅਸੀਂ ਜਦੋਂ ਵੀ ਸੋਧਣ ਲੱਗਦੇ, ਉੱਥੇ ਸੀਆਰਪੀਐਫ ਕਾਫੀ ਹੋਣ ਕਰਕੇ ਉਹ ਹਮੇਸ਼ਾ ਬਚਦਾ ਰਹਿੰਦਾ। ਫਿਰ ਛੁੱਟੀਆਂ ਆ ਗਈਆਂ ਤੇ ਅਸੀਂ ਵਾਪਸ ਲੁਧਿਆਣੇ ਚਲੇ ਗਏ। ਫਿਰ ਸੋਮਵਾਰ ਮੈਂ ਤੇ ਭਲਵਾਨ ਹੀ ਆਏ। ਅਸੀਂ ਰਸਤੇ ਵਿੱਚ ਖਲੋ ਗਏ। ਉਸ ਦਿਨ ਵੀ ਉਸ ਦੇ ਨਾਲ ਸੀਆਰਪੀ ਨਾਲ ਸੀ, ਪਰ ਮੈਂ ਭਲਵਾਨ ਨੂੰ ਕਿਹਾ ਵੀ ਸੀਆਰਪੀ ਕਾਫੀ ਹਟਵੀਂ ਆ ਰਹੀ ਹੈ, ਆਪਾਂ ਅੱਗੋਂ ਉਸ ਦੀ ਗੋਲੀ ਰਾਹੀਂ ਐਕਸ਼ਨ ਕਰਕੇ ਚਲੇ ਜਾਵਾਂਗੇ। ਸੀਆਰਪੀ ਦੇ ਸਿਪਾਹੀ ਆਪਾਂ ਨੂੰ ਕੁਝ ਨਹੀਂ ਕਰ ਸਕਦੇ, ਆਪਾਂ ਇੰਨੀ ਦੇਰ ਨੂੰ ਤਾਂ ਕਾਫੀ ਦੂਰ ਚਲੇ ਜਾਵਾਂਗੇ।
ਭਲਵਾਨ ਨੇ ਕਿਹਾ ਵੀ ਠੀਕ ਹੈ। ਮੈਂ ਸਕੂਟਰ ਤੇ ਸੀ ਤੇ ਭਲਵਾਨ ਪੈਦਲ ਹੀ ਉਸ ਦੇ ਕੋਲ ਜਾ ਪਹੁੰਚਿਆ ਤੇ ਉਸ ਦੀ ਗਲੀ ਵਿੱਚ ਪਿੱਛੋਂ ਦੀ ਉਸ ਦੇ ਕੰਨ ਤੇ ਰੱਖ ਕੇ ਰਿਵਾਲਵਰ ਦੀ ਗੋਲੀ ਚਲਾਈ, ਪਰ ਗੋਲੀ ਮਿਸ ਕਰ ਗਈ ਤੇ ਆਈਜੀ ਕਟੌਜ ਨੇ ਭਲਵਾਨ ਨੂੰ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ। ਮੈਂ ਇੱਕਦਮ ਸਕੂਟਰ ਦਾ ਸਟੈਂਡ ਲਗਾ ਕੇ ਆਪਣੀ ਪਿਸਤਲ ਕੱਢ ਕੇ ਉਸ ਦੇ ਕੋਲ ਗਿਆ। ਓਨੀ ਦੇਰ ਨੂੰ ਭਲਵਾਨ ਦੀਆਂ ਗੋਲੀਆਂ ਚੱਲ ਪਈਆਂ ਤੇ ਮੈਂ ਵੀ ਉਸ ਦੇ ਗੋਲੀਆਂ ਮਾਰੀਆਂ ਤੇ ਉਹ ਸਾਡੇ ਪੈਰਾਂ ਤੇ ਡਿੱਗ ਪਿਆ ਤੇ ਉੱਥੇ ਹੀ ਦਮ ਤੋੜ ਗਿਆ। ਅਸੀਂ ਇੱਕਦਮ ਹੀ ਸਕੂਟਰ ਤੇ ਚੜ੍ਹ ਕੇ ਤੇ ਉੱਥੇ ਕਮਾਂਡੋ ਫੋਰਸ ਵੱਲੋਂ ਲਿਖਿਆ ਜਨਰਲ ਲਾਭ ਸਿੰਘ ਦੇ ਨਾਂ ਹੇਠ ਦੁਸ਼ਟ ਨੂੰ ਸੋਧਣ ਲਈ ਜ਼ਿੰਮੇਵਾਰੀ ਲੈਣ ਦਾ ਲੈਟਰ ਪੈਡ ਸੁੱਟ ਗਏ, ਜਿਸ ਤੇ ਉਸ ਦੇ ਸੋਧਣ ਦੀ ਜ਼ਿੰਮੇਵਾਰੀ ਲਈ ਸੀ। ਫਿਰ ਇੱਕਦਮ ਸਕੂਟਰ ਤੇ ਚੜ੍ਹ ਸਕੂਟਰ ਭਜਾ ਕੇ ਗਲੀਆਂ ਦੇ ਵਿੱਚੋਂ ਦੀ ਨਿਕਲ ਗਏ। ਇਹ ਐਕਸ਼ਨ ਬਹੁਤ ਸਪੀਡ ਨਾਲ ਕੀਤਾ ਗਿਆ ਸੀ। ਅਸੀਂ ਆਪਣਾ ਇੱਕ singh ਮੋਹਾਲੀ ਦੇ ਬੱਸ ਸਟੈਂਡ ਕੋਲ ਖਿਲਾਰਿਆ ਹੋਇਆ ਸੀ, ਉਸ ਨੂੰ ਆਪਣੇ ਹਥਿਆਰ ਤੇ ਸਕੂਟਰ ਦੇ ਕੇ ਉੱਥੋਂ 3 ਵੀਲਰ ਲੈ ਕੇ ਮੈਂ ਦਿੱਲੀ ਵਾਲੇ ਰੋਡ ਨੂੰ ਚਲਾ ਗਿਆ ਤੇ ਭਲਵਾਨ ਲੁਧਿਆਣੇ ਨੂੰ ਬੱਸ ਤੇ ਚੜ੍ਹ ਕੇ ਚਲਾ ਗਿਆ। ਮੈਂ ਅੱਗੇ ਜਾ ਕੇ 3 ਵੀਲਰ ਤੋਂ ਉਤਰ ਕੇ ਲੋਕਲ ਬੱਸ ਤੇ ਚੜ੍ਹ ਕੇ ਬਨੂੜ ਚਲਾ ਗਿਆ ਤੇ ਬਨੂੜ ਤੋਂ ਅੱਗੇ ਬੱਸ ਫੜ ਕੇ ਰਾਜਪੁਰਾ ਚਲਾ ਗਿਆ ਤੇ ਰਾਜਪੁਰੇ ਤੋਂ ਬੱਸ ਪਕੜ ਕੇ ਖੰਨੇ ਤੋਂ, ਖੰਨੇ ਤੋਂ ਬੱਸ ਫੜ ਕੇ ਲੁਧਿਆਣੇ ਪਹੁੰਚ ਗਿਆ। ਬੱਸਾਂ ਇਸ ਕਰਕੇ ਬਦਲਦਾ ਰਿਹਾ ਤਾਂ ਕਿ ਪੁੱਛਗਿੱਛ ਦੇ ਸਮੇਂ ਬਚਾਅ ਹੋ ਸਕੇ ਕਿ ਮੈਂ ਤਾਂ ਖੰਨੇ ਤੋਂ ਆਇਆ। ਇਸ ਤਰ੍ਹਾਂ ਇਹ ਦੋਵੇਂ ਦੁਸ਼ਟ ਸੋਧੇ ਗਏ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।